ਵਜਾਉਂਦੇ ਹੀ ਨਹੀਂ ਹੈਗੇ।
ਹਾਂਜੀ, welcome back on our YouTube channel Fateh Vlog. ਤੇ ਹੁਣ ਆਪਾਂ ਇਸ ਗੇਟ ਤੋਂ ਹੀ ਐਂਟਰ ਹੁੰਨੇ ਆਂਗੇ ਗਰੁਣਾ ਝਾੜੀ ਵੱਲ ਨੂੰ, ਕਿਉਂਕਿ ਪਹਿਲਾਂ ਆਪਾਂ ਗਏ ਸੀ ਸ਼ਾਹ ਤਲਾਈਆਂ ਤੇ ਉਸ ਤੋਂ ਬਾਅਦ ਆਪਾਂ ਚੱਲਿਆ ਗਰੁਣਾ ਝਾੜੀ। ਤੇ ਇਹਦਾ ਇਤਿਹਾਸ ਮਤਲਬ ਬਹੁਤ ਹੀ ਖਾਸ ਹੈਗਾ, ਕਿਉਂਕਿ ਇਹ ਕਾਫੀ ਟਾਈਮ ਤੋਂ ਸੁੱਕੀ ਪਈ ਸੀ ਗਰੁਣਾ ਝਾੜੀ। ਤੇ ਇਹਦੀ ਜਦੋਂ ਸਫਾਈ ਸਫੂਈ ਸ਼ੁਰੂ ਕੀਤੀ ਗਈ ਤਾਂ ਜਦੋਂ ਲੈਂਟਰ ਬਣ ਰਿਹਾ ਸੀ, ਤਾਂ ਜਿਹੜੇ ਭਗਤ ਜਨ ਨੇਗੇ ਉਹਨਾਂ ਦਾ ਇਹ ਮੰਨਣਾ ਗਾ ਕਿ ਜਦੋਂ ਨਾ ਗੁਰੂ ਜੀ ਦਾ ਮੋਰ ਇੱਥੋਂ ਦੀ ਲੰਘਿਆ, ਮਤਲਬ ਗੁਰੂ ਲੰਘੇ ਨੇ, ਬਾਬਾ ਜੀ ਲੰਘੇ ਨੇਗੇ, ਤਾਂ ਉਹਨਾਂ ਦਾ ਜਿਹੜਾ ਪੈਰ ਸੀ ਮੋਰ ਦਾ, ਉਹ ਇਹਦੇ ਮਤਲਬ ਲੈਂਟਰ ਦੇ ਉੱਪਰ ਪੈਰ ਛਪ ਗਏ ਸੀ ਤੇ ਅੱਜ ਵੀ ਉਹ ਛਾਪ ਉਸੇ ਤਰ੍ਹਾਂ ਹੈਗੀ ਆ। ਤੇ ਬਾਕੀ ਗੁਰੂ ਜੀ ਦਾ ਉਹਨਾਂ ਦਾ ਮਤਲਬ ਇਹ ਮੰਨਣਾ ਸੀ ਗੁਰੂ ਜੀ ਦਾ, ਜਿਹੜੇ ਇੱਥੇ ਰਹਿੰਦੇ ਸੀਗੇ, ਕਿ ਉਹਨਾਂ ਦਾ ਪਰਛਾਵਾਂ ਬਾਬਾ ਜੀ ਦਾ ਇੱਥੇ ਪਿਆ ਗਾ ਤੇ ਇਸ ਕਰਕੇ ਜਿਹੜੀ Garuna ਝਾੜੀ ਸੀ ਇਹ ਬਿਲਕੁਲ ਹਰੀ ਭਰੀ ਹੋ ਗਈ ਸੀ ਤੇ ਅੱਜ ਵੀ ਇਹ ਹਰੀ ਭਰੀ ਆ। ਤੁਸੀਂ ਯਕੀਨ ਮੰਨੋ ਕਿ ਕੋਈ ਸੁੱਕਾ ਦਰਖਤ ਹਰਾ ਹੋ ਸਕਦਾ। ਤੇ ਉਹਨਾਂ ਦਾ ਇਹ ਵੀ ਮੰਨਣਾ ਗਾ ਕਿ ਇਹ ਜਿਹੜੀ ਝਾੜੀ ਹੈਗੀ ਉਹਨਾਂ ਦੇ ਜਿਵੇਂ ਆਪਾਂ ਕਹਿੰਦੇ ਵੈਰਾਗ ਦੇ ਵਿੱਚ ਸੁੱਕ ਗਈ ਸੀ ਤੇ ਹੁਣ ਇਹ ਹਰੀ ਹੋ ਚੁੱਕੀ ਹੈਗੀ। ਤੇ ਇੱਥੇ ਹੁਣ ਇਹ ਹੁੰਦਾ ਗਾ ਕਿ ਜਿਸ ਕਿਸੇ ਨੂੰ ਹਵਾ ਉੱਪਰੀ ਹਵਾ ਗੀ ਜਾਂ ਕਿਸੇ ਦੇ ਹੈ ਨਾ ਔਲਾਦ ਨਹੀਂ ਹੋ ਰਹੀ ਹੈਗੀ ਹੈ ਨਾ, ਤਾਂ ਉਹਨਾਂ ਦੀ ਜਿਹੜੀ ਜੜ ਹਰੀ ਕਰਨ ਵਾਸਤੇ ਮਤਲਬ ਇੱਥੇ ਧਾਗੇ ਬੰਨੇ ਜਾਂਦੇ ਨੇਗੇ। ਹੁਣ ਉਹ ਜਾਲੀ ਹੈ ਜਿਹੜੀ ਗਰੁਣਾ ਝਾੜੀ ਦੇ ਆਲੇ ਦੁਆਲੇ ਬਣਾਈ ਗਈ ਆ, ਉਹ ਜਾਲ ਨਾਲ ਖੰਮਣੀਆਂ ਬੰਨਣੀਆਂ ਮਨ੍ਹਾ ਕਰਤੀਆਂ, ਸੰਗਲ ਬੰਨਣੇ ਮਨ੍ਹਾ ਕਰਤੇ ਨੇਗੇ, ਹੁਣ ਉਹ ਬਾਹਰ ਬੰਨੀ ਜਾਂਦੀਆਂ ਨੇ ਹਨ। ਤੁਸੀਂ ਦੇਖਿਆ ਹੀ ਹੋਊਗਾ, ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਬਾਕੀ ਬਣੇ ਰਹੋ ਵੀਡੀਓ ਦੇ ਵਿੱਚ, ਠੀਕ ਹੈ ਜੀ। ਤੇ ਆਪਾਂ ਹੁਣ ਚੱਲਾਂਗੇ ਗਰੁਣਾ ਝਾੜੀ ਵੱਲ ਤੇ ਤੁਸੀਂ ਹੁਣ ਉੱਥੇ ਦੇ ਕਰੋ ਦਰਸ਼ਨ। ਤੇ ਇਹ ਥੋੜ੍ਹੀ ਜਿਹੀ ਮਾਰਕੀਟ ਦੀ ਜਿਹੜੀ ਸੀਗੀ ਕਲਿੱਪ ਆਪਾਂ ਉਹ ਲੈ ਲਈ ਸੀਗੀ, ਤੇ ਕਿਉਂਕਿ ਉੱਧਰ ਨੂੰ ਜਾਂਦੇ ਵੱਲ ਇੱਕ ਤਾਂ ਤੁਹਾਨੂੰ ਰਾਹ ਦਾ ਪਤਾ ਲੱਗ ਜੂਗਾ ਹੈ ਨਾ ਕਿ ਇੱਧਰ ਨੂੰ ਆਪਾਂ ਨੇ ਜਾਣਾ ਗਾ। ਸੋ ਚਲੋ ਫਿਰ ਬਣੇ ਰਹੋ ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਲਾਈਕ ਦਾ ਬਟਨ ਦਬਾਉਣਾ ਨਾ ਭੁੱਲਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵਲੌਗ ਕਿਵੇਂ ਦਾ ਜਾ ਰਿਹਾ ਹੈਗਾ, ਠੀਕ ਹੈ ਜੀ, ਕਿਉਂਕਿ ਤੁਹਾਡੇ ਤੋਂ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਵਲੌਗ ਕਿਵੇਂ ਦਾ ਜਾ ਰਿਹਾ ਹੈਗਾ ਤੇ ਤੁਸੀਂ ਨਹੀਂ ਦੱਸਣਾ ਹੁੰਦਾ। ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਹੜੇ ਨਵੇਂ ਨੇਗੇ ਚੈਨਲ ਦੇ ਉੱਪਰ, ਤੇ ਜਿਹੜੇ ਪਹਿਲਾਂ ਤੋਂ ਬਣੇ ਹੋਏ ਨੇ ਉਹ ਕਮੈਂਟ ਤੇ ਲਾਈਕ ਤੇ ਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ। Thank you so much.
ਬੋਲ ਸਾਚੇ ਦਰਬਾਰ ਕੀ ਜੈ।
ਇੱਥੇ ਪਾ ਦੇ, ਇੱਥੇ ਪਾ ਦੇ।
ਇੱਥੇ ਆ ਜਾ ਪੌਣਾ ਹਾਰੀਆ,
ਸੰਗ ਤੇਰੇ ਦਰਸ਼ਨ ਲਈ ਆਇਆ।
ਇੱਥੇ ਆ ਜਾ ਪੌਣਾ ਹਾਰੀਆ,
ਆ ਜਾਓ ਇੱਧਰ।
ਇਹਨਾਂ ਆ ਬੈਠੀਆਂ ਨੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆਜਾ ਦੁੱਧਾ ਧਾਰੀਆ, ਆਜਾ ਪੌਣਾ ਹਾਰੀਆ, ਇੱਥੇ ਆਜਾ ਪੌਣਾ ਹਾਰੀਆ, ਇੱਥੇ ਆਜਾ ਪੌਣਾ ਹਾਰੀਆ, ਇੱਥੇ ਆਜਾ ਪੌਣਾ ਹਾਰੀਆ, ਇੱਥੇ ਆਜਾ ਪੌਣਾ ਹਾਰੀਆ। ਜਟਾਵਾਂ ਸੋਹਣੀਆਂ ਜਿਨ੍ਹਾਂ ਦੇ ਨਾਗ ਮਿਲੇ, ਜਟਾਵਾਂ ਸੋਹਣੀਆਂ ਜਿਨ੍ਹਾਂ ਦੇ ਨਾਗ ਮਿਲੇ। ਆਜਾ ਧੂਣੇ ਵਾਲਿਆ, ਤੈਨੂੰ ਯਾਦ ਕਰਾਂ ਹਰ ਵੇਲੇ। ਆਜਾ ਧੂਣੇ ਵਾਲਿਆ, ਤੈਨੂੰ ਯਾਦ ਕਰਾਂ ਹਰ ਵੇਲੇ। ਆਜਾ ਚਿਮਟੇ ਵਾਲਿਆ, ਤੈਨੂੰ ਯਾਦ ਕਰਾਂ ਹਰ ਵੇਲੇ। ਜਟਾਵਾਂ ਸੋਹਣੀਆਂ ਜਿਨ੍ਹਾਂ ਦੇ ਨਾਗ ਮਿਲੇ। ਆਜਾ ਦੁਰਗਾ ਤਾਰੀਆ, ਤੈਨੂੰ ਯਾਦ ਕਰਾਂ ਹਰ ਵੇਲੇ। ਆਜਾ ਦੁਰਗਾ ਤਾਰੀਆ, ਤੈਨੂੰ ਯਾਦ ਕਰਾਂ ਹਰ ਵੇਲੇ। ਆਜਾ ਉੱਪਰ ਵਾਸੀਆ, ਤੈਨੂੰ ਯਾਦ ਕਰਾਂ ਹਰ ਵੇਲੇ।
ਵੇ ਮਨਮੋਹਣਿਆ ਬਾਲਕ ਨਾਥਾ ਸਾਨੂੰ ਕਦੋਂ ਬੁਲਾਵੇਂਗਾ?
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 ਮੋਨੀਟਰ ਥੋੜੇ ਥੋੜੇ ਘੱਟ ਕਰਦੇ ਭਰਾਵਾ, ਮੇਰੀ ਆਵਾਜ਼ ਦਾ ਬੇਸ ਵੀ ਥੋੜਾ ਘੱਟ ਕਰ। ਤੈਨੂੰ ਹੋਇਆ ਕੀ ਅੱਜ? ਥੱਕਿਆ ਤਾਂ ਮੈਂ ਹੋਇਆ ਤਾਂ ਕਿਤੇ ਨਾ। ਵੇ ਮਨਮੋਹਣਿਆ ਬਾਲਕ, ਮੇਰੀ ਆਵਾਜ਼ ਵੀ ਘੱਟ ਕਰ ਪੁੱਤ। ਵੇ ਮਨਮੋਹਣਿਆ ਬਾਲਕ ਨਾਥ।